ਅੱਲੋ ਗੁਰ ਸੇਵੀ ਐ ਅਹਨਿਸ ਸਹਜ ਸੁਭਾਏ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸੇ ਫਤਖ ਸਾਮਾ ਦੀ ਨੂਰੇ ਅਰਸਾ ਹਉ ਕੁਰਸਾ ਹਉ ਝਟੀਐ ਤੋਦੋ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਿਸਾ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਜਿਸਾ ਹੋ ਸਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹੱਲਾ ਪਹਿਲਾ ਮੁਸਲਮਾਨ ਸਫਤ ਸਰੀਅਤ ਪੜ ਪੜ ਕਰ ਹੈ ਬੀਚਾਰ ਬੰਦੇ ਸੇ ਜੇ ਪਵ ਹੈ ਵਿੱਚ ਬੰਦੀ ਵੇਖਣ ਕਉ ਦੀਦਾਰ ਮੁਸਲਮਾਨਾ ਸਫਤ ਸਰੀਅਤ ਪਰ ਪੜ ਕਰ ਹੈ ਵਿਚਾਰ बंदे से जे पव है विच बंदी वेखन का दीदार हिंदू सालाही सालाहना अपार पार नावह, अर्चा पूजा अगर वास बहकार बहकारी सुन्नते आवन जेते अलख सुखम मूरत नाम निरंजना काया का आकार सतिया मान संतोख उपजा ण कविचार दे दे मङ्गः सहसा गुणा करे संसार चोरां जारत ਰੱਬਾ ਵੇਕਾਰ ਇੱਕ ਹੁੰਦਾ ਖਾਇ ਚਲ ਹੈ ਇਥਾ ਤਿੰਨ ਬੇਕਾਈ ਕਾਰ ਜਲ ਥਲ ਜੀਆ ਪੁਰੀਆਂ ਲੋਆ आकारा आकार ओए है सो तू है जान है तेना पे तेरी सार नानक भगत भुख सा हा ਸੱਚ ਨਾਮ ਆਧਾਰ ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤੇ ਆਪਾachar ਮਹੱਲਾ ਪਹਿਲਾ ਮਿੱਟੀ ਮੁਸਲਮਾਨ ਕੀ ਪੇੜਾ ਪਈ ਕੁਮਿਆਰ ਘੜ ਭਾਂਡੇ ਇਟਾ ਕੀਆ ਜਲ ਦੀ ਕਰ ਪੁਕਾਰ ਜਾਲ ਜਲ ਰੋਵੇ ਬੱਪੜੀ ਝੜ ਝੜ ਪਵ ਹੈ ਅੰਗਿਆਰ नानक जिन करता कारण किया सो जानै कर्तार पाड़ी बिन सतगुरु किना ना पाएओ बिन सतगुरु किना ना पाया सत गुर विच आप रख कर पर आख सुनाया सत गुर आ, सदा मुकत है जिन विच मोह चुकाया उत्तम एहो विचार है जिन सच्चे चित लाया जग जीवन दाता पाया उत्तम एहो विचार है जिन सच्चे चित लाया ਜਗ ਜੀਵਨ ਦਾਤਾ ਪਾਇਆ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਪਹਿਲਾ ਮੁਸਲਮਾਨਾ ਸਿਫਤ ਸਰੀਅਤ ਪੜ ਪੜ ਕਰ ਹੈ ਵਿਚਾਰ ਬੰਦੇ ਸੇ ਜੇ ਪਵਹ ਹੈ ਵਿੱਚ ਬੰਦੀ ਵੇਖਣ ਕਾਓ ਦੀਦਾਰ ਰਾਗ ਆਸਾ ਦੀ ਵਾਰ ਦੀ ਪਾਉੜੀ 6ਵੀਂ ਸਲੋਕਾਂ ਨਾਲ